ਕੀ ਹਾਲ ਬਾਈ ਤੁਹਾਡੇ ਸਾਰਿਆਂ ਦੇ, ਜਿੰਨੇ ਤੁਸੀਂ ਆਪਣੀ ਆਹ ਨਵੀਂ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਅੱਜ ਦੀ ਆਪਣੀ ਇਸ ਨਵੀਂ ਵੀਡੀਓ 'ਚ। ਤੇ ਬਹੁਤ ਸਾਰੀ ਮਸ਼ੀਨਰੀਆਂ ਤੇ ਇੱਕ ਆਪਾਂ ਤੁਹਾਡੇ ਖਾਤਰ ਘਰ ਬਹੁਤ ਚੰਗਾ, ਬਹੁਤ ਚੰਗੇ ਰੇਟ ਦੇ ਵਿੱਚ ਲੈ ਕੇ ਪਹੁੰਚੇ ਆ ਜੀ। ਪੂਰੀ ਆਪਾਂ ਗੱਲ ਕਰਾਂਗੇ, ਜਿਹੜਾ ਘਰ ਹੈ ਉਹ ਸਿਰਫ ਨੌ ਲੱਖ ਦਾ ਹੈ ਤੇ ਬਾਕੀ ਹੋਰ ਵੀ ਮਸ਼ੀਨਰੀਆਂ ਨੇ, ਪੈਂਤੀ ਹਜ਼ਾਰ ਦੀ ਗੱਡੀ ਹੈ ਸਿਰਫ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਬਾਈ, ਤੁਹਾਡੇ ਕੋਲ ਵੀ ਕੋਈ ਮਸ਼ੀਨਰੀ ਹੈ, ਘਰ ਕੋਠੀ ਮਕਾਨ ਹੈਗਾ, ਤੁਸੀਂ ਵੇਚਣਾ ਚਾਹੁੰਦੇ ਹੋ ਕਿਸੇ ਵੀ ਏਰੀਆ 'ਚ, ਪਿੰਡ ਸ਼ਹਿਰ 'ਚ, ਤਾਂ ਆਪਣਾ ਨੰਬਰ ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਆ ਕੁਛ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਾਂਗੇ ਪਹਿਲੀ ਗੱਡੀ ਦੀ। ਪਹਿਲੀ ਗੱਡੀ ਆਪਣੇ ਕੋਲੇ ਸਵਿਫਟ ਐਲ ਡੀ ਆਈ ਪਹੁੰਚੀ ਆ ਬਾਈ, ਨਵੰਬਰ ਦੋ ਹਜ਼ਾਰ ਸੋਲਾਂ ਮਾਡਲ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆ ਜੀ। ਤੇ ਥੋੜ੍ਹਾ ਜਿਹਾ ਸ਼ਾਮ ਨੂੰ ਫੋਟੋਆਂ ਖਿੱਚੀਆਂ ਹੋਈਆਂ, ਰੰਗ ਦਾ ਮੈਨੂੰ ਕਨਫਰਮ ਨਹੀਂ ਹੈਗਾ ਵੀ ਕਾਲੇ ਰੰਗ ਦੀ ਹੈ ਜਾਂ ਗ੍ਰੇ ਕਲਰ 'ਚ ਹੈ, ਉਹ ਤੁਸੀਂ ਮਾਲਕ ਨਾਲ ਆਪੇ ਪੁੱਛ ਲਿਓ ਜਾਂ ਤੁਹਾਨੂੰ ਪਤਾ ਲੱਗਦਾ ਤਾਂ ਠੀਕ ਹੈ ਜੀ। ਬਾਕੀ punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ ਤੇ ਇੰਜਣ ਗੇਅਰ ਪੂਰਾ ਵਧੀਆ ਜੀ। ਤੇ ਮਾਲਕ ਦਾ ਜਿਹੜਾ ਏਰੀਆ ਗੁਰੂ ਹਰਸਹਾਈ ਹੈ, ਡਿਸਟ੍ਰਿਕਟ ਲੱਗਦੀ ਇਹਨਾਂ ਨੂੰ ਫਿਰੋਜ਼ਪੁਰ। ਡਿਮਾਂਡ ਦੀ ਗੱਲ ਕਰੀਏ ਚਾਰ ਲੱਖ ਤੇ ਵੀਹ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ। ਜੇ ਆਪਾਂ ਅੰਦਰੋਂ ਗੱਲ ਕਰੀਏ, ਇੰਟੀਰੀਅਰ ਵਗੈਰਾ ਪੂਰਾ ਵਧੀਆ ਹੈਗਾ, ਮੈਟਿੰਗ ਮੂਟਿੰਗ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ, ਸੀਟ ਕਵਰ ਪੂਰੇ ਟੌਪ ਦੇ ਨੇ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਚਾਰ ਵੀਹ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਤੇ ਗ੍ਰੇ ਕਲਰ 'ਚ ਹੈ, ਸੌਰੀ ਇਹਨਾਂ ਨੇ ਲਿਖਿਆ ਹੋਇਆ ਸੀਗਾ ਪਹਿਲਾਂ, ਮੈਂ ਧਿਆਨ ਨਹੀਂ ਦਿੱਤਾ, ਗ੍ਰੇ ਕਲਰ 'ਚ ਗੱਡੀ ਹੈ ਜੀ ਆਹ। ਤੇ ਨੰਬਰ ਪਚਾਨਵੇਂ ਨੌ ਸੌ ਚੌਵੀ ਚੌਂਹਠ ਇੱਕ ਸੌ ਅਠਾਨਵੇਂ, ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਆਹ ਗੱਡੀ ਪਸੰਦ ਆਈ ਹੈ। ਰੇਟ ਵੀ ਤੁਹਾਨੂੰ ਦੱਸਤਾ, ਰੇਟ ਹੋ ਜਾਊਗਾ, ਬਾਕੀ ਤੁਸੀਂ ਇੱਕ ਵਾਰੀ ਮਾਲਕ ਨਾਲ ਗੱਲ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ ਵਰਨਾ ਗੱਡੀ ਦੀ। ਵਰਨਾ ਗੱਡੀ ਦੋ ਹਜ਼ਾਰ ਚੌਦਾਂ ਮਾਡਲ, ਨਵੰਬਰ ਮਹੀਨਾ, ਲਾਸਟ ਮਹੀਨਾ ਆਪਾਂ ਕਹਿ ਸਕਦੇ ਹਾਂ। ਬਿਲਕੁਲ ਨਵੀਂ ਗੱਡੀ ਹੈ ਜੀ, ਟੌਪ ਦੀ ਗੱਡੀ ਹੈ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਟਾਇਰ ਨੇ, ਨਵੀਂ ਬੈਟਰੀ ਹੈ, ਏਸੀ ਕੰਪਰੈਸਰ ਹੁੰਦਾ ਉਹ ਵੀ ਨਵੇਂ ਜੀ। ਸਰਵਿਸ A to Z ਸਾਰੀ ਹੋਈ ਹੈ। ਇੰਸ਼ੋਰੈਂਸ ਜਿਹੜਾ ਹੈਗਾ ਉਹ ਹੈ ਜੀ ਉੱਨੀ ਦਸੰਬਰ ਦੋ ਹਜ਼ਾਰ ਚੌਵੀ, ਮਤਲਬ ਲਾਸਟ ਮਹੀਨਾ ਹੋਇਆ ਜੀ। ਤੇ ਫੁੱਲ ਗਰੰਟੀ ਹੈ ਜੀ ਸਾਰੀ ਚੀਜ਼ ਦੀ, ਹਰ ਚੀਜ਼ ਦੀ। ਤੇ ਸਾਰਾ ਜਿਹੜਾ ਰੰਗ ਹੈ ਨਾਲ ਦਾ ਗਾ, ਮਾੜਾ ਜਿਹਾ ਮਤਲਬ ਫੁਹਾਰਾ ਵੀ ਨਹੀਂ ਵੱਜਿਆ ਹੋਇਆ ਰੰਗ ਦਾ ਕਿਸੇ ਪਾਸੇ। ਲੋਕੇਸ਼ਨ ਦੀ ਗੱਲ ਕਰੀਏ, ਕਠੂਆ ਜੰਮੂ ਏਰੀਆ, ਚਾਰ ਅੱਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਕਿਸੇ ਨੂੰ ਪਸੰਦ ਆਈ ਆ ਤੁਸੀਂ ਦੇਖੋ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਬਹੁਤ ਟੌਪ ਦੇ ਅਲਾਏ ਲੱਗੇ ਹੋਏ ਨੇ, ਟੌਪ ਦੀ ਗੱਡੀ ਆ, ਬੰਪਰ ਟੂ ਬੰਪਰ ਸਾਰੀ ਗੱਡੀ ਬਹੁਤ ਚੰਗੀ ਹੈ ਜੀ। ਤੇ ਤੁਸੀਂ ਜਾ ਕੇ ਦੇਖਣੀ ਆ, ਚਲਾ ਕੇ ਦੇਖਣੀ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਦੇ ਰੱਖਿਆ, ਪਚਾਨਵੇਂ ਚਾਰ ਸੌ ਉੱਨੀ ਇਕਿਆਸੀ ਜ਼ੀਰੋ ਸਤਾਸੀ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੈ।
ਤੇ ਇੱਕ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਰਿਟਜ਼ ਗੱਡੀ। ਜਿਹੜੀ ਰਿਟਜ਼ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਆਹ ਗੱਡੀ ਹੈ ਜਿਹੜੀ ਪੰਦਰਾਂ ਮਾਡਲ ਹੈ ਜੀ। ਗੱਡੀ ਫਾਸਟ ਓਨਰ ਹੈ, ਸਾਰੀ ਗੱਡੀ ਜੈਨੂਅਨ ਹੈ, ਓਰੀਜਨਲ ਹੈ। ਇਕਾਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ ਤੇ ਕੰਪਨੀ ਰਿਕਾਰਡ ਚੱਲੀ ਹੋਈ ਹੈ ਤੇ ਟਾਇਰ ਆਪਾਂ ਨੂੰ ਨਵੇਂ ਮਿਲ ਜਾਣਗੇ। ਦੋ ਤੀਹ ਫਿਕਸ ਇਹਨਾਂ ਨੇ ਰੇਟ ਮੰਗਿਆ, ਦੋਵੇਂ ਚਾਬੀਆਂ ਓਰੀਜਨਲ ਨਾਲ ਨੇ। ਏਰੀਆ ਫਿਰੋਜ਼ਪੁਰ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਗੱਡੀ ਸਿਲਵਰ ਰੰਗ 'ਚ ਹੈ ਤੇ ਗੱਡੀ ਦਾ ਨੰਬਰ ਹੈ ਹਰਿਆਣਾ 'ਚ। ਗੱਡੀ ਵਧੀਆ, ਸੋਹਣੀ, ਸਾਫ ਸੁਥਰੀ ਹੈ ਤੇ ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ, ਅਠਾਸੀ ਸੱਤ ਸੌ ਸਤਾਈ ਅਠਾਹਠ ਤਿੰਨ ਸੌ ਇਕਤਾਲੀ। ਬਾਕੀ ਮਸ਼ੀਨਰੀਆਂ ਦੀ ਗੱਲ ਤਾਂ ਹੋ ਹੀ ਰਹੀ ਆ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਅੱਗੇ ਘਰ ਵੀ ਆ, ਗੱਡੀਆਂ ਵੀ ਆ ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਪਹਿਲੀ ਵਾਰ ਜੇ ਆਏ ਹੋ ਤੁਸੀਂ ਤੇ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਤੁਸੀਂ ਕੋਈ ਚੀਜ਼ ਵੇਚਣਾ ਚਾਹੁੰਦੇ ਹੋ, ਜਿਵੇਂ ਕੋਈ ਮਸ਼ੀਨਰੀ ਹੈ, ਕੋਈ ਘਰ ਹੈ, ਕੋਠੀ ਮਕਾਨ, ਕੋਈ ਬੁਲਟ ਹੈ, ਕੋਈ ਛੋਟਾ ਹਾਥੀ ਹੈ, ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਹੁੰਦਾ ਹੈ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਇੱਕ ਵੀਡੀਓ ਤੇ ਦਸ ਬਾਰਾਂ ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ ਆਪਣੇ ਕੋਲੇ ਸਾਰਾ ਕੁਝ ਭੇਜ ਦਿਓ ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਤੇ ਵਧੀਆ ਮਸ਼ੀਨਰੀ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਵਧੀਆ ਘਰ ਵੀ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਅੱਜ ਤੁਸੀਂ ਨੌ ਲੱਖ ਦਾ ਘਰ ਦੇਖੋਗੇ, ਵਧੀਆ ਮਕਾਨ ਹੈ ਤੇ ਕਿਸੇ ਨੂੰ ਚਾਹੀਦਾ, ਕੋਈ ਲੋੜਵੰਦ ਹੈਗਾ ਤਾਂ ਤੁਸੀਂ ਵੀਡੀਓ ਨੂੰ ਲਾਜ਼ਮੀ ਦੇਖਿਓ ਅੱਗੇ ਵੀ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਕਰ ਦਿਓ ਜਰੂਰ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਤੁਸੀਂ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਦਾ ਤੁਹਾਨੂੰ ਇੱਕ ਨੀਚੇ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਬਾਕੀ ਮਸ਼ੀਨਰੀਆਂ ਦੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਤੇ ਹੁਣ ਆਪਾਂ ਫਿਰ ਤੋਂ ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਮਾਰੂਤੀ ਦੀ ਅੱਠ ਸੌ ਗੱਡੀ ਪਹੁੰਚੀ ਇੱਕ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ। ਗੱਡੀ ਆਲ ਓਕੇ ਹੈ, ਉੱਨੀ ਸੌ ਅਠਾਨਵੇਂ ਮਾਡਲ ਹੈ, ਏਸੀ ਹੀਟਰ ਵਰਕਿੰਗ 'ਚ ਹੈ। ਗੱਡੀ ਦੀ ਬਾਡੀ ਲਾਈਨ ਬਹੁਤ ਵਧੀਆ ਜੀ। ਗੱਡੀ punjab ਨੰਬਰ ਹੈ, ਨਾ ਕੋਈ ਗਲੀ ਸੜੀ ਹੈ। ਅੰਦਰੋਂ ਦੇਖੋ ਜੀ, ਅੰਦਰੋਂ ਬਹੁਤ ਜ਼ਿਆਦਾ ਵਧੀਆ ਪਈ ਹੈ। ਮਿਊਜ਼ਿਕ ਸਿਸਟਮ ਆਪਾਂ ਨੂੰ ਪੂਰਾ ਵਧੀਆ ਮਿਲ ਜੂਗਾ ਤੇ ਸਾਰਾ ਕੁਝ ਵਧੀਆ ਹੈਗਾ, ਚਲਾਉਣ 'ਚ ਕੋਈ ਕਮੀ ਨਹੀਂ। ਚਿੱਟੇ ਰੰਗ ਦੀ ਹੈ, ਮਾੜੇ ਮੋਟੇ ਸਕ੍ਰੈਚ ਚਲੋ ਵੱਖਰੀ ਗੱਲ ਹੈ, ਪਰ ਗੱਡੀ ਦਾ ਰੰਗ ਬਹੁਤ ਵਧੀਆ, ਮਤਲਬ ਵਾਈਟਨੈਸ ਬਹੁਤ ਹੈ ਜੀ। ਕਈ ਗੱਡੀਆਂ ਹੁੰਦੀਆਂ ਜੀ ਆਪਾਂ ਦੇਖਦੇ ਹਾਂ, ਚਾਹੇ ਦੋ ਹਜ਼ਾਰ ਤਿੰਨ ਮਾਡਲ ਹੋਣ, ਚਾਰ ਮਾਡਲ ਹੋਣ, ਕਈ ਖਰਾਬ ਜਿਹਾ ਹੋਇਆ ਪਿਆ ਰੰਗ, ਪਰ ਇਸ ਗੱਡੀ ਦਾ ਰੰਗ ਬਹੁਤ ਵਧੀਆ ਪਿਆ, ਮਾਲਕ ਨੇ ਵਧੀਆ ਸ਼ੌਂਕ ਨਾਲ ਰੱਖੀ ਹੋਈ ਹੈ, ਕਿਉਂਕਿ ਰੇਟ ਵੀ ਠੀਕ ਆ ਪੈਂਤੀ ਹਜ਼ਾਰ ਰੁਪਈਆ, ਤੇ ਮਾਲਕ ਕਹਿੰਦੇ ਸੀਗੇ ਵੀ ਘਾਟਾ ਵਾਧਾ ਕਰ ਲਾਂਗੇ। ਤੇ ਤੁਸੀਂ ਜਾ ਕੇ ਦੇਖਣੀ ਹੋਵੇ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਗੱਡੀ ਚਲਾ ਕੇ ਦੇਖ ਸਕਦੇ ਹੋ, ਟਰਾਈ ਲੈ ਟਰਾਈ ਲੈ ਕੇ ਦੇਖ ਸਕਦੇ ਹੋ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਸੀਗਾ, ਅਠਾਸੀ ਸੱਤ ਸੌ ਇੱਕੀ ਪੰਜਾਹ ਅੱਠ ਸੌ ਚੌਂਤੀ ਨੰਬਰ ਤੇ ਗੱਲ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਮਕਾਨ ਲੈ ਕੇ ਪਹੁੰਚੇ ਹਾਂ ਤੇ ਮਕਾਨ ਦੀ ਆਪਾਂ ਪੂਰੀ ਗੱਲ ਕਰਦੇ ਹਾਂ ਜੀ। ਮਕਾਨ ਬਹੁਤ ਵਧੀਆ ਜੀ, ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ, ਨੌ ਕੁ ਲੱਖ ਰੁਪਈਆ ਇਹਨਾਂ ਨੇ ਮੰਗਿਆ ਜੀ। ਤੇ ਸਬਰਾਹਾ ਇਹਨਾਂ ਦਾ ਪਿੰਡ ਹੈ ਜੀ। ਤੇ ਜਿਹੜਾ ਇਹਨਾਂ ਦਾ ਮਕਾਨ ਹੈ ਆਹ ਪਿੰਡ ਦੇ ਮਤਲਬ ਪਿੰਡ ਤੋਂ ਥੋੜ੍ਹੀ ਦੂਰੀ ਤੇ ਤਿੰਨ ਕਿਲੋਮੀਟਰ ਦੂਰ ਖੇਤ ਦੇ ਵਿੱਚ ਬਣਿਆ ਹੋਇਆ, ਇਹਨਾਂ ਦੇ ਖੇਤ ਦੇ ਵਿੱਚ ਬਣਿਆ ਹੋਇਆ ਤੇ ਡਿਸਟ੍ਰਿਕਟ ਇਹਨਾਂ ਨੂੰ ਤਰਨ ਤਾਰਨ ਲੱਗਦੀ ਹੈਗੀ। ਤੇ ਨੌ ਲੱਖ ਰੁਪਈਆ ਕਿਹਾ ਹੈ, ਤਿੰਨ ਮਰਲਿਆਂ ਤੋਂ ਉੱਪਰ ਜਗ੍ਹਾ ਜੀ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਮਕਾਨ, ਜਾ ਕੇ ਵੀ ਦੇਖ ਸਕਦੇ ਹੋ। ਤੇ ਕੰਮ ਕੁਮ ਸਾਰਾ ਹੋਇਆ, ਕਿਚਨ ਦਾ ਵਧੀਆ ਕੰਮ ਹੋਇਆ, ਵਧੀਆ ਕਮਰੇ ਬਣੇ ਹੋਏ ਨੇ, ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਮੇਨ ਗੇਟ ਵਧੀਆ ਲੱਗਿਆ ਹੋਇਆ, ਬਾਕੀ ਜੋੜੀਆਂ ਜੂੜੀਆਂ ਵਧੀਆ ਲੱਗੀਆਂ ਹੋਈਆਂ, ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। ਨੌ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਕਹੀ ਹੈ, ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਕਰ ਲਵਾਂਗੇ। ਤੇ ਨੰਬਰ ਇਕਿਆਸੀ ਚਾਰ ਸੌ ਚੌਂਹਠ ਚੁਹੱਤਰ ਜ਼ੀਰੋ ਛੱਬੀ ਆਹ ਮਾਲਕ ਦਾ ਨੰਬਰ ਹੈ, ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ। ਤੇ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਮਿਲ ਗਿਆ ਹੋਊਗਾ ਤੁਹਾਨੂੰ ਇਕਿਆਸੀ ਚਾਰ ਸੌ ਚੌਂਹਠ ਚੁਹੱਤਰ ਜ਼ੀਰੋ ਛੱਬੀ। ਗੱਲਬਾਤ ਆਪੇ ਕਰ ਲਿਓ ਮਕਾਨ ਦੇ ਮਾਲਕ ਦੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਘਰ ਮਕਾਨ ਦੀ, ਆਪਣਾ ਨੰਬਰ ਨੀਚੇ ਹਮੇਸ਼ਾ ਚੱਲਦਾ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ।